ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜ਼ੀਆਂ ਸੂਈਆਂ ਝੋਟੀਆਂ ਨੇ, ਕੋਈ ਤੋਕੜ ਗੱਭਣਾ। ਆਓ ਵੀਰ ਜੀ, ਇਹਨਾਂ ਬਾਰੇ ਲੈਂਦੇ ਆ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਵੀਰ ਜੀ?
ਵਧੀਆ ਵਧੀਆ ਵੀਰ ਜੀ, ਠੀਕ ਠਾਕ ਜੀ।
ਵਧੀਆ ਜੀ। ਨਾਂ ਦੱਸ ਦਿਓ ਆਪਣਾ ਵੀਰ ਜੀ।
ਨਾਮ ਵੀਰ ਜੀ ਆਪਣਾ ਗਗਨਦੀਪ ਸਿੰਘ, ਪਿੰਡ ਆਪਣਾ ਹੈਗਾ ਝੰਜੀਆਂ ਛੋਟੀਆਂ, ਫਤਿਹਗੜ੍ਹ ਚੂੜੀਆਂ ਲਾਗੇ ਆ ਤੇ ਅੰਮ੍ਰਿਤਸਰ ਸਾਨੂੰ ਹੈਗਾ 20-22 ਕਿਲੋਮੀਟਰ।
ਠੀਕ ਹੈ ਜੀ।
ਠੀਕ ਹੈ ਜੀ, ਜ਼ਿਲ੍ਹਾ ਆਪਣਾ ਗੁਰਦਾਸਪੁਰ।
ਗੁਰਦਾਸਪੁਰ। ਫੋਨ ਨੰਬਰ?
ਆਪਣੇ ਕੋਲ ਝੋਟੀਆਂ ਹੈਗੀਆਂ ਵੀਰ ਜੀ, ਇੱਕ ਸੱਜਰ ਝੋਟੀ ਸੂਈ ਰਾਤ ਦੀ।
ਬਿਲਕੁਲ, ਫੋਨ ਨੰਬਰ ਦੱਸੋ ਵੀਰ ਜੀ।
ਫੋਨ ਨੰਬਰ ਆਪਣਾ ਹੈਗਾ 9814743097।
ਠੀਕ ਹੈ। ਕਿੰਨੇ ਪਸ਼ੂ ਕੋਲੇ?
ਅੱਜ ਤਿੰਨਾਂ ਪਸ਼ੂਆਂ ਦੀ ਵੀਡੀਓ ਪਾਵਾਂਗੇ, ਬਾਕੀ ਕੋ ਤਿਆਰ ਤੂਰ ਹੋਣ ਵਾਲੀਆਂ ਝੋਟੀਆਂ ਉਧਰ ਦੀਆਂ ਹਰਿਆਣੇ ਦੀਆਂ, ਫਿਰ ਅਗਲੀ ਵੀਡੀਓ 'ਚ ਪਾਵਾਂਗੇ।
ਬਿਲਕੁਲ ਬਿਲਕੁਲ ਜੀ।
ਠੀਕ ਹੈ ਜੀ, ਇੱਕ ਹਰਿਆਣੇ ਵਾਲੀ ਝੋਟੀ ਰਾਤ ਦੀ ਸੂਈ, ਉਹਦੀ ਪਾ ਦਿੰਦੇ ਅੱਜ ਵੀਡੀਓ, ਹੈ ਕਿ ਨਹੀਂ?
ਹਾਂਜੀ। ਬਿਲਕੁਲ ਜੀ। ਹਾਂਜੀ। ਤੇ
ਤੇ ਇੱਕ ਆਪਣੇ ਕੋਲ ਤੋਕੜ ਗੱਭਣ ਝੋਟੀ ਵੀ ਹੈਗੀ ਆ। ਆ ਪਹਿਲਾਂ ਤੋਕੜ ਗੱਭਣ ਤੋਂ ਸਟਾਰਟ ਕਰਦੇ ਆ ਜੀ।
ਠੀਕ ਹੈ ਜੀ, ਤੋਕੜ ਗੱਭਣਾ। ਠੀਕ ਹੈ ਜੀ। ਹਾਂ, ਇਹਦੇ ਬਾਰੇ ਦੱਸ ਦਿਓ ਵੀਰ ਜੀ, ਕਿੰਨੇ ਚਿਰ ਦੀ ਗੱਭਣਾ ਵੀਰੇ?
ਹਾਂਜੀ ਹਾਂਜੀ। ਇਹ ਵੀ ਜੀ 5.5 ਮਹੀਨਿਆਂ ਦੀ ਗੱਭਣ ਹੈ ਝੋਟੀ।
5.5 ਮਹੀਨੇ ਦੀ ਗੱਭਣਾ।
ਹਾਂਜੀ ਹਾਂਜੀ। ਤੇ ਦੁੱਧ 10 ਕਿਲੋ ਜਿਹਦੇ ਥੱਲੇ।
ਦੁੱਧ 10 ਕਿਲੋ। ਲੈ ਵੀਰ ਜੀ, ਤੋਰ ਦਿਓ, ਲੰਮੀ ਤੋਰ ਦਿਓ।
ਹਾਂਜੀ ਹਾਂਜੀ।
ਵੇਖੋ ਵੀਰ ਜੀ, ਵੱਡੀ ਝੋਟੀ ਆ, ਤੋਕੜ ਗੱਭਣਾ, ਦੁੱਧ ਦਾ ਰਿਕਾਰਡ ਵੀ ਚੰਗਾ ਵੀਰ ਦੱਸਦਾ। ਵੀਰ ਸੱਜਰ ਨੇ ਚੰਗਾ ਚਵਾਇਆ ਦੁੱਧ?
ਸੱਜਰ ਦੇ ਵਿੱਚ 15-16 ਕਿਲੋ ਦੁੱਧ ਚਵਾਇਆ ਜੋ।
ਤੋਰ ਦਿਓ ਲੰਮੀ ਵੀਰ ਜੀ, ਤੋਰ ਦਿਓ। ਵੇਖੋ ਵੀਰ ਜੀ, ਸੱਜਰ ਦਾ ਵੀ ਚੰਗਾ ਰਿਕਾਰਡ ਦੱਸਦਾ ਵੀਰ।
ਹਾਂਜੀ ਹਾਂਜੀ। ਐ ਟਾਈਮ ਇਹਦੇ ਥੱਲੇ 10 ਕਿਲੋ ਦੁੱਧ ਆ, ਨੌਵਾਂ ਦੀ ਆਪਣੀ ਫੁੱਲ ਗਾਰੰਟੀ, ਭਾਵੇਂ ਕੋਈ ਧਾਰ ਨਾ ਮਾਰੇ।
ਇਹ 10 ਕਿਲੋ ਦੁੱਧ।
ਤੇ ਕੱਟੀ ਮਗਰ ਜੋ ਇਹਦੇ।
ਠੀਕ ਹੈ ਜੀ।
ਹਾਂਜੀ।
ਐਨ ਤੋਰ ਦਿਓ ਲੰਮੀ, ਤੋਰ ਦਿਓ ਮਾੜੀ ਜੀ ਵੀਰ ਜੀ, ਬਾਹਰ ਤੋਰ ਦਿਓ ਲੰਮੀ। ਵੇਖੋ ਵੀਰ ਜੀ, ਚੰਗੀ ਝੋਟੀ ਆ, ਦੁੱਧ ਦਾ ਵੀ ਚੰਗਾ ਵੀਰ ਰਿਕਾਰਡ ਦੱਸਦਾ। ਵੀਰੇ ਮਿਲਦੀ ਕਿੱਦਾਂ ਹੁਣ ਇਹ?
ਆ ਵੀਰ ਜੀ ਕੱਟੀ ਨਾ ਮਿਲਦੀ, ਕੱਟੀ ਨਹੀਂ।
ਕੱਟੀ ਨਾ ਦੋਵੇਂ ਟਾਈਮ?
ਹਾਂਜੀ ਹਾਂਜੀ, ਕੱਟੀ ਮਗਰ ਬਹੁਤ ਸੋਹਣੀ ਇਹਦੇ, ਜੈਡ ਬਲੈਕ ਕੱਟੀ ਬਹੁਤ ਸੋਹਣੀ।
ਬਿਲਕੁਲ ਠੀਕ ਹੈ, ਠੀਕ ਹੈ ਜੀ।
ਆ ਫੜ ਫੜ ਆ ਲੈ, ਆ ਲੈ, ਆ ਲੈ। ਆ ਵੀਰ ਜੀ ਕੱਟੀ ਉਹਦੇ ਮਗਰ।
ਆ ਕੱਟੀ ਆ ਗਈ ਮਗਰ।
ਹਾਂਜੀ, ਪੂਰੀ ਝੋਟੀ ਬਣੀ ਹੈ ਵੀ।
ਬਿਲਕੁਲ ਜੀ। ਵੇਖੋ ਜੀ, ਮਾਨਕੀ ਆਖਾ, ਕੱਟੀ ਵੀ ਚੰਗੀ ਆ ਗਈ ਆ ਮਗਰ।
ਹੈ ਨੀ? ਹਾਂਜੀ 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 ਹਾਂਜੀ।
ਬਿਲਕੁਲ ਜੀ।
ਤੇ ਇਹਦਾ ਵਿੱਚ ਮੁੱਲ ਆਪਣਾ ਹੈਗਾ ਇੱਕ 10 ਭਾਵੇਂ ਕਰੀ ਆ, ਭਾਵੇਂ ਇੱਕ 5 ਕਰੀਏ, 95,000 ਦੀ ਹਾਂ ਨਾ ਦੇ ਦਾਂਗੇ ਜੀ।
95,000 ਦੀ।
ਹਾਂਜੀ, 95,000 ਦੀ ਝੋਟੀ ਦੇ ਦਾਂਗੇ, ਮਾਨਦਾਨ ਕਰ ਦਾਂਗੇ, ਵੀਰ ਕੋ ਦੂਰੋਂ ਫੋਨ ਕਰੂਗੇ।
ਇੱਕ ਹੀ ਗੱਲ ਕਰਦੀ ਹੈ ਵੀਰ ਜੀ।
ਕਰ ਦੋ, ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਆਖੋਗੇ ਦੇ ਦਾਂਗੇ, ਕੋਈ 90,000 ਦੀ ਝੋਟੀ ਦੇ ਦਾਂਗੇ।
ਬਿਲਕੁਲ, ਪੂਰੇ 90 ਦੀ ਆਂਦੇ ਝੋਟੀ ਯਾਰ, ਹਨਾ? ਬਿਲਕੁਲ। ਵੇਖੋ ਵੀਰ ਜੀ, ਮੁੱਲ ਤਾਂ ਜਾਇਜ਼ ਕਰਾਤਾ ਵੀਰ ਕੋਲੇ।
ਹਾਂ, ਕੱਟੀ ਮਗਰ ਜੋ।
ਮਗਰ ਕੱਟੀ ਆ ਗਈ ਆ, ਕੁਝ ਗਾੜੀ ਤੋਕੜ ਗੱਭਣ ਆ ਗਈ ਆ, ਦੁੱਧ ਵੀ ਚੰਗਾ ਦੱਸਦਾ ਵੀਰ।
ਹਾਂ ਹਾਂਜੀ ਹਾਂਜੀ, 5.5 ਮਹੀਨੇ ਦੀ ਗੱਭਣ, ਚੈੱਕ ਪਾਸ ਪੂਰੀ।
ਠੀਕ ਆ ਜੀ।
ਹਾਂ, ਹੁਣ ਤੁਹਾਨੂੰ ਵਿਖਾਉਂਦੇ ਆ ਸੱਜਰ ਝੋਟੀ।
ਬਿਲਕੁਲ ਜੀ।
ਆਹ ਖੋਲੀ
ਆ ਗਈ ਤਾਜੀ ਸੂਈ ਝੋਟੀ ਆ ਗਈ ਆ, ਵੱਡੀ ਝੋਟੀ ਆ, ਹਨਾ ਜੀ?
ਬਿਲਕੁਲ ਤਾਜੀ। ਹਾਂਜੀ ਹਾਂਜੀ।
ਇਹਦੇ ਬਾਰੇ ਦੱਸਿਓ ਵੀਰ।
ਇਹ ਵੀ ਜੀ ਕੱਲ ਦੀ ਸੂਈ ਰਾਤ ਦੀ, 17-18 ਲੀਟਰ ਵਾਲੀ ਝੋਟੀ ਹੈ ਵੱਡੀ, ਤੇ ਇਹ ਉਧਰੋਂ ਆਈ ਹਰਿਆਣਿਓਂ।
ਅੱਛਾ ਜੀ, ਠੀਕ ਹੈ ਜੀ।
ਹੋਰ ਵੀ ਆਈਆਂ ਝੋਟੀਆਂ, ਬਾਕੀ ਉਹਨਾਂ ਦੀ ਵੀਡੀਓ ਅਗਲੀ ਵੀਡੀਓ 'ਚ ਪਾਵਾਂਗੇ।
ਹਰਿਆਣੇ ਆਈ ਆ।
ਇਹ ਤੇ ਚਲੋ ਹੁਣ ਰਾਤ ਦੀ ਸੂਈ, ਮੈਂ ਕਿਹਾ ਚਲੋ ਨਾਲ ਪਾ ਦਿੰਦੇ ਆ।
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ,
ਵੇਖੋ ਵੀਰ ਜੀ, ਵੱਡੀ ਝੋਟੀ ਆ, ਰਾਤ ਦੀ ਸੂਈ ਆ, ਲੇਵਾ ਵੇਖੋ ਵੀਰ ਜੀ ਕਿਆ ਸ਼ਾਨਦਾਰ ਆ ਜੀ। ਚੰਗੀ ਝੋਟੀ ਆ, ਲੰਮੀ ਬੇਲ ਆ, ਸਿੰਗ ਦੀ ਕੁਆਲਿਟੀ ਵੀ ਚੰਗੀ ਆ।
ਚੱਲ ਲੈ ਆ।
ਲੈ ਵੀਰ ਜੀ, ਲੈ ਲੈ।
ਇਹ ਕੈਮਰੇ ਤੋਂ ਥੋੜਾ ਡਰਦੀ ਆ।
ਬਿਲਕੁਲ।
ਇਹ ਕੁਲਜਿੰਦਰ ਵੀ ਅਜੇ ਬੋਲਾ ਹੀ ਆ, ਝੋਟੀ ਥੱਲੇ ਧਾਰਾਂ ਹੀ ਆ।
ਠੀਕ ਹੈ ਜੀ, ਹਾਂਜੀ।
ਹਾਂਜੀ, ਦੁੱਧ ਝੋਟੀ 17 18 ਕਿਲੋ ਚਵਾਊਗੀ।
ਬਿਲਕੁਲ
ਬਾਕੀ ਹੁਣ 8-9 ਕਿਲੋ ਤੁਹਾਨੂੰ ਪਤਾ ਸੱਜਰ ਥੱਲੇ ਜੇ ਬੋਲਾ ਹੀ ਆ।
ਬਿਲਕੁਲ ਵੀਰ ਜੀ। ਵੇਖੋ ਵੀਰ ਜੀ, ਥਣ ਦੀ ਕੁਆਲਿਟੀ ਵੀ ਬਹੁਤ ਸ਼ਾਨਦਾਰ ਆ।
ਵੀ ਬਾਕੀ ਖਾਣ ਕੁਆਲਿਟੀ ਪੂਰੀ ਵਧੀਆ ਐ ਪੋਲੀ ਵੀਰ ਜੀ ਚਵਾ ਦੀ ਆ।
ਚਵਾ ਵੀਰੇ ਇੱਕ ਨੰਬਰ ਲੱਗਿਆ ਹੁਣ, ਇਹ ਇੱਕ ਨੰਬਰ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਜੀ।
ਹਾਂ, ਕੱਟੀ ਪਾਈ, ਕੋਹੇ ਨੂਰ ਦਾ ਟੀਕਾ ਲੱਗਾ ਜੇ ਵੀਰ ਜੀ।
ਬੱਚਾ ਕੀ ਪਾਇਆ ਨੇ ਵੀਰੇ? ਬਿਲਕੁਲ ਜੀ, ਇਹ ਕੱਟੀ ਆ ਗਈ ਮਗਰ।
ਹਾਂ, ਕੱਟੀ ਮਗਰ ਜੀ।
ਠੀਕ ਹੈ ਜੀ।
ਇਹਦਾ ਮੁੱਲ ਆਪਣਾ ਕੁਲਜਿੰਦਰ ਵੀਰ ਆਪਣਾ ਫੋਨ ਤੇ ਕਰ ਲਾਂਗੇ।
ਫੋਨ ਤੇ ਹੋਣਾ ਜੀ।
ਆ ਜਾਇਜ਼ ਹੀ ਦਵਾਂਗੇ, ਕੋਈ ਗੱਲ ਨਹੀਂ, ਐਡੀ ਨਹੀਂ ਕੋਈ ਗੱਲ, ਪਰ ਫੋਨ ਤੇ ਕਰ ਲਾਂਗੇ, ਕੋਈ ਗੱਲ ਨਹੀਂ ਮੁੱਲ।
ਬਿਲਕੁਲ ਠੀਕ ਹੈ ਜੀ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਵੀਰ ਜੀ, ਫੋਨ ਜ਼ਰੂਰ ਇੱਕ ਟਾਈਮ ਲਾਇਓ, ਰੇਟ ਜਾਇਜ਼ ਕਰੂਗਾ ਵੀਰ।
ਹਾਂ, ਫੋਨ ਜ਼ਰੂਰ ਕਰਿਓ, ਜਾਇਜ਼ ਹੀ ਦੇ ਦਾਂਗੇ।
ਬਿਲਕੁਲ ਝੋਟੀ ਬਹੁਤ ਸ਼ੌਕੀਨ ਆ, ਵੱਡੀ ਝੋਟੀ ਆ, ਫੁੱਲ ਕਰਦਾ, ਫੁੱਲ ਰਾਜੀ ਆ ਹਨਾ ਜੀ।
ਹਾਂਜੀ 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 ਹਾਂਜੀ। ਬਾਜ਼ਾਰ ਦੇ ਹਿਸਾਬ ਨਾਲ ਅਸੀਂ ਮਤਲਬ ਜਾਇਜ਼ ਹੀ ਦੇ ਦੇਣੀ ਝੋਟੀ। ਬਾਕੀ ਉਹ ਕੈਮਰੇ ਤੋਂ ਡਰਦੀ, ਓਦਾਂ ਕੋਈ ਹੱਕ ਨਾ ਮਾਰਦੀ ਜਾਂ ਏਦਾਂ ਠੰਡੀ ਬੜੀ ਆ, ਕੈਮਰੇ ਤੋਂ ਨਾ ਡਰਦੀ।
ਬਿਲਕੁਲ ਵੀਰ ਜੀ, ਬਿਲਕੁਲ। ਹਾਂਜੀ ਯਾਰ, ਥੋੜਾ ਡਰਦੀ ਆ, ਬਿਲਕੁਲ ਬਿਲਕੁਲ ਡਰਦੀ ਆ ਹਨਾ ਜੀ, ਥੋੜਾ ਬੱਚੇ ਦਾ ਕਰਦੇ ਆ ਪਸ਼ੂ।
ਹਾਂ, ਕੈਮਰੇ ਡਰਦੀ। ਹਾਂਜੀ ਹਾਂਜੀ। ਇੱਕ ਹੁਣ ਆਪਣਾ ਕੋਲ ਬਹੁਤ ਭਾਅ ਵਧੀਆ ਵਾ ਆਪਣਾ ਮੱਝ ਦਾ, ਖੜਦੀ 10-15 ਦਿਨ, ਖਾਣ ਤੋਂ ਚੰਗਾ ਲੱਗਾ ਵਾ।
ਹਾਂਜੀ, ਦਿਨ ਠੀਕ ਹੈ ਜੀ। ਖੋਲੋ ਵੀਰ ਜੀ, ਤੋਰੋ।
ਹਾਂ, ਇਹ ਵਿਖਾ ਦੇ ਬਾਹਰ ਆ ਡੰਡਾ ਸਾਹਮਣੇ।
ਵੇਖੋ ਵੀਰ ਜੀ, ਦਿਨ ਵੀਰ ਕਹਿੰਦਾ 15 ਲੈ ਜੂਗੀ, 10 ਤੋਂ 15 ਦਿਨ ਹਨਾ ਜੀ।
ਹਾਂਜੀ ਹਾਂਜੀ, 10 ਤੋਂ 15 ਦਿਨ ਲੈ ਜੂਗੀ।
ਬਿਲਕੁਲ ਜੀ।
ਹਾਂ, ਇਹ ਬੰਦਿਆਂ ਵੱਡੀ ਝੋਟੀ ਖੜੀ ਆ ਤੇ ਉਹਨਾਂ ਕੋਲ ਵਿੱਚ ਕੱਟੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਮੈਂ ਚੰਗੀ ਆ, ਥੋੜੀ ਰੁੱਖੀ ਰਹਿ ਗਈ ਹੈ ਨਾ ਜੀ।
ਹਾਂ, ਰੁੱਖੀ ਰਹਿ ਗਈ ਥੋੜੀ ਜਿਹੀ, ਸੇਵਾ ਖਣੋ। ਬਾਕੀ ਇਹ ਵੀ ਮੈਂ ਕੱਦ ਕਾਠ ਵਾਲੀ ਆ।
ਬਿਲਕੁਲ ਬਾਈ, ਕੋਈ ਵੀ ਸੇਵਾ ਕਰੂਗਾ ਚਲੋ ਦੁੱਧ ਚੰਗਾ ਚਵਾਊਗੀ ਵੀ ਹਨਾ ਜੀ।
ਹਾਂਜੀ, ਕੋ ਸਾਰੀਆਂ ਗਰਮੀਆਂ ਇਹਨੇ ਦੁੱਧ 10 ਕਿਲੋ ਚਵਾਈ ਜਾਣਾ ਵੀਰ ਜੀ।
ਬਿਲਕੁਲ ਜੀ।
ਸੇਵਾ ਕਰੂ 10 ਕਿਲੋ ਦੁੱਧ ਵਧੀਆ ਹੱਸ ਕੇ ਚਵਾਈ ਜਾਣਾ ਇਹਨੇ।
ਅੱਛਾ ਜੀ।
ਚਾਰੂ ਬੜੀ ਆ, ਸਾਂਭੀ ਜਾਣਾ ਘੱਟ ਜੀ।
ਬਿਲਕੁਲ ਹਾਂ, ਥੋੜਾ ਰੁੱਖਾ ਪਾਨਾ ਹੈ, ਪਤਲੇ ਚਮਚਾ।
ਹਾਂ, ਰੁੱਖਾ ਪਾਣਾ ਥੋੜਾ ਜਿਹਾ। ਹਾਂਜੀ ਹਾਂਜੀ, ਬਿਲਕੁਲ ਬਰੀਕ ਚਮੜੀ ਦੀ ਹੈ ਤੇ ਆਹ ਵੇਖੋ।
ਬਿਲਕੁਲ
ਹਾਂਜੀ ਹਾਂਜੀ, ਥਣ ਬੜਾ ਸੋਹਣਾ ਲੱਗਾ ਫਿਰ।
ਠੀਕ ਹੈ ਜੀ।
ਤੇ 15 ਕੁ ਦਿਨ ਅਜੇ ਖੜਦੀ ਜੀ।
ਵੇਖੋ ਵੀਰ ਜੀ, ਥਣ ਥੁਣ ਤਾਂ ਬਹੁਤ ਵਧੀਆ ਲੱਗਿਆ। ਦਿਨ 15 ਵੀਰ ਕਹਿੰਦਾ ਲੈ ਜੂ।
ਹਾਂਜੀ ਹਾਂਜੀ, ਆਹ 15 ਕੁ ਦਿਨ ਲੈ ਜੂਗੀ। ਇਹ ਆ ਵੀ ਚਲੋ ਕੋਈ ਸੇਵਾ ਕਰ ਲਏ ਤੇ ਚੰਗੀ ਬਣ ਜੂਗੀ।
ਬਿਲਕੁਲ ਬਿਲਕੁਲ ਜੀ।
ਇਹਦਾ ਵੀ ਜੀ ਮੁੱਲ ਉਹਦਾ ਕਰਨੇ 75,000 70,000 ਦੇ ਦਾਂਗੇ, ਹੋਰ ਮਾਣ ਤਾਣ ਕਰ ਦਾਂਗੇ, ਕੋਈ ਗੱਲ ਨਹੀਂ।
ਜਾਇਜ਼ ਹੀ ਜਾਣ ਦਿਓ ਪੂਰੇ 65 ਦੀ।
65 ਦੀ ਦੇ ਦਾਂਗੇ, ਕੋਈ ਨਹੀਂ, 65 ਦੀ ਦੇ ਦਾਂਗੇ, ਇਹ ਗਿਫਟ ਹੀ ਆ।
ਬਿਲਕੁਲ ਜੀ, ਬਿਲਕੁਲ ਜੀ, ਜਾਇਜ਼ ਮੁੱਲ ਆ ਬਿਲਕੁਲ।
ਹਾਂਜੀ ਹਾਂਜੀ।
ਹੈ ਨਸਲ ਆ, ਪਤਲਾ ਚਾਮਾ, ਥੋੜਾ ਲਿੱਸਾਪਨ ਜ਼ਰੂਰ ਆ, ਪਰ ਮੈਂ ਚੰਗਾ ਦੁੱਧ ਕੱਢੂ ਹਨਾ ਵੀਰੇ।
ਹਾਂ ਹਾਂ ਹਾਂਜੀ, ਦੁੱਧ ਨਹੀਂ, ਦੁੱਧ 10-11 ਕਿਲੋ ਚਵਾਈ ਜਾਣਾ ਇਹਨੇ ਚੰਗੀ ਸੇਵਾ ਦੇ।
ਬਿਲਕੁਲ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ। ਬਾਕੀ ਵੀਰ
ਅੱਜ ਕੱਲ੍ਹ ਤੁਹਾਨੂੰ ਪਤਾ ਵੀ ਜੀ 2 ਲੱਖ ਵੀ ਖਰਚ ਲਓ ਨਾ, ਗਰਮੀ ਹੈਗੀ ਆ, ਦੁੱਧ ਉਹਨਾਂ 11-12 ਕਿਲੋ ਚਮਾਉਣਾ, ਠੀਕ ਨਹੀਂ?
ਬਿਲਕੁਲ ਵੀਰ ਜੀ, ਗਰਮੀ ਆ ਹਾਂ।
ਬਾਕੀ ਕਿਸੇ ਦੀ ਸੇਵਾ ਦੀ ਗੱਲ ਆ, ਇਹਦੀ ਸੇਵਾ ਕਰੂ ਤੇ 10-11 ਕਿਲੋ ਦੁੱਧ ਚਵਾਈ ਜਾਊਗੀ।
ਬਿਲਕੁਲ ਜੀ, ਬਿਲਕੁਲ ਵੀਰ ਜੀ, ਬਿਲਕੁਲ ਜੀ,
ਹੈ ਕਿ ਨਹੀਂ? ਬਾਕੀ ਨਸਲਾਂ ਜ਼ਿਆਦਾ ਦੁੱਧ ਕੱਢਦੀ ਆ ਵੀ ਝੋਟੀ ਨਸਲ ਵਾਲੀ ਆ, ਕੋਈ ਸੇਵਾ ਚੰਗੀ ਕਰੂ ਤੇ 17-18 ਕਿਲੋ ਤੇ ਜਾਊ ਝੋਟੀ।
ਬਿਲਕੁਲ ਜੀ, ਬਿਲਕੁਲ ਵੱਡੀ ਝੋਟੀ ਆ।
ਹਾਂ, ਵੱਡੀ ਝੋਟੀ ਫੁੱਲ।
ਵੇਖੋ ਜੀ, ਵੀਰ ਨੇ ਰੇਟ ਬਿਲਕੁਲ ਜਾਇਜ਼ ਕਰਤੇ ਆ।
ਹਾਂਜੀ,
ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਹੈ ਕਿ ਵੀਰ ਜੀ ਇੱਕ ਟਾਈਮ ਪਸ਼ੂ ਦੇ ਲਾਗੇ ਜ਼ਰੂਰ ਆਓ, ਆ ਕੇ ਆਪਣੀ ਚਵਾਈ ਕਰੋ, ਪਾਸ ਕਰੋ, ਉਹ ਤੁਹਾਡਾ ਆਪਦਾ ਫਰਜ਼ ਬਣਦਾ ਵੀਰ ਜੀ, ਹਨਾ ਵੀਰ ਜੀ?
ਹਾਂ, ਤਸੱਲੀ ਕਰੋ। ਹਾਂਜੀ ਹਾਂਜੀ, ਨਹੀਂ ਤਸੱਲੀ ਕਰਕੇ ਖੜੋ ਵੀਰ ਜੀ।
ਹਨਾ ਜੀ। ਬਾਕੀ ਵੀਰ ਜੀ ਦਾ ਕੰਮ ਲੰਮੇ ਟਾਈਮ ਦਾ ਚੱਲਦਾ, ਸਾਫ ਸੁਥਰਾ ਕੰਮ ਆ ਹਨਾ ਜੀ।
ਹਾਂਜੀ ਹਾਂਜੀ। ਹਾਂ, ਹਾਂਜੀ ਹਾਂਜੀ। ਨਹੀਂ ਨਾ, ਆਪਾਂ ਝੋਟੀਆਂ ਵੀ ਜੀ 8-10 ਆਪਣੀਆਂ ਆਉਂਦੀਆਂ ਰਹਿੰਦੀਆਂ ਚੌਥੇ ਪੰਜਵੇਂ ਦਿਨ, ਚੰਗੇ ਰਿਕਾਰਡ ਵਾਲੀਆਂ ਲਿਆਈ ਦੀਆਂ ਸਾਰੀਆਂ।
ਚੰਗੀਆਂ ਝੋਟੀਆਂ ਲਿਆਉਂਦੇ ਆ ਹਨਾ, ਚੰਗੇ ਰਿਕਾਰਡ ਵਾਲੀਆਂ ਹੁੰਦੀਆਂ। ਬਿਲਕੁਲ।
ਹਾਂ, ਵਧੀਆ ਤੋਂ ਵਧੀਆ ਮਾਲ ਪਾਈਦਾ ਵੀਡੀਓ 'ਚ। ਉਹ ਸੌਦੇ ਵੱਟੇ 'ਚ ਮੱਝ ਪਾਈ, ਮੈਂ ਕਿਹਾ ਚਲੋ ਕਿ ਮਾਤੜ ਬੰਦੇ ਦਾ ਸਰ ਜੂਗਾ।
ਠੀਕ ਹੈ ਵੀਰ ਜੀ। ਹਾਂਜੀ, ਹੋਰ ਕਰ ਦਿਓ ਮਾਣ ਤਾਨ ਆਏਗੇ ਵੀਰ ਦਾ, ਹਨਾ ਜੀ?
ਕਰਨਾ ਕੋਈ ਨਹੀਂ, ਫੋਨ ਕਰੂ ਕਰ ਦਾਂਗੇ। ਹਾਂ, ਕਰਦਾ ਕੋਈ ਗੱਲ ਨਹੀਂ।
ਬਿਲਕੁਲ ਜੀ, ਆ ਹੋਰ ਮਾਨਤਾਨ ਜਾਣ ਦਿਓ।
ਹਾਂਜੀ ਹਾਂਜੀ, ਦੇ ਦਾਂ, ਕੋਈ ਗੱਲ ਨਹੀਂ।
ਠੀਕ ਹੈ ਵੀਰ ਜੀ।
ਹਾਂਜੀ ਹਾਂਜੀ।
ਹਾਂਜੀ, ਆਪਣਾ ਨਾਮ ਦੱਸ ਦਿਓ ਵੀਰੇ ਇੱਕ ਵਾਰੀ।
ਨਾਮ ਵੀ ਜੀ ਆਪਣਾ ਗਗਨਦੀਪ ਸਿੰਘ, ਪਿੰਡ ਝੰਜੀਆਂ ਖੁਰਦ ਤੇ ਤਹਿਸੀਲ ਆਪਣੀ ਹੈਗੀ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ,
ਅੰਮ੍ਰਿਤਸਰ ਆਪਾਂ ਨੂੰ ਬਿਲਕੁਲ ਲਾਗੇ, ਗੁਰਦਾਸਪੁਰ ਦੂਰ ਜੋ।
ਠੀਕ ਹੈ, ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਆਪਣਾ 9814743097।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।